We want justice! We want justice! We want justice!
ਸਤਿਕਾਰਯੋਗ ਸਾਥੀਓ, ਪਿਛਲੇ ਦਿਨੀ ਸਮਾਣਾ ਦੇ ਵਿੱਚ ਜਿਹੜਾ ਸੜਕ ਹਾਦਸਾ ਹੋਇਆ, ਉਸ ਸੜਕ ਹਾਦਸੇ ਦੇ ਵਿੱਚ ਸੱਤ ਮਾਸੂਮ ਸਕੂਲੀ ਬੱਚਿਆਂ ਦੀਆਂ ਜਿੱਥੇ ਜਾਨਾਂ ਗਈਆਂ, ਉੱਥੇ ਨਾਲ ਦੀ ਨਾਲ ਜਿਹੜਾ ਸਕੂਲੀ ਬੱਚਿਆਂ ਦੀ ਵੈਨ ਦਾ ਡਰਾਈਵਰ ਸੀ, ਉਸ ਦੀ ਵੀ ਮੌਤ ਹੋਈ। ਚਾਹੀਦਾ ਤਾਂ ਇਹ ਸੀ ਕਿ ਸਰਕਾਰ ਪੀੜਤਾਂ ਦੀ ਬਾਂਹ ਫੜਦੀ, ਪਰ ਅਫਸੋਸ ਦੀ ਗੱਲ ਕਿ ਸਰਕਾਰ ਵੱਲੋਂ ਇਸ ਹਾਦਸੇ ਦੇ ਜਿਹੜੇ ਦੋਸ਼ੀ ਨੇ ਟਿੱਪਰ ਮਾਲਕ, ਉਹਨਾਂ ਦੀ ਸਾਰਿਆਂ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਕੀਤੀ ਗਈ, ਜਿਸ ਕਰਕੇ ਜਿੱਥੇ ਪਿਛਲੇ ਕੁਝ ਦਿਨਾਂ ਤੋਂ ਸਮਾਣਾ ਤਹਿਸੀਲ ਕੰਪਲੈਕਸ ਦੇ ਸਾਹਮਣੇ ਲਗਾਤਾਰ ਧਰਨਾ ਚੱਲ ਰਿਹਾ ਤੇ ਸਤਾਈ ਮਈ ਨੂੰ ਵੱਡੇ ਪੱਧਰ ਤੇ ਇੱਕ ਵੱਡਾ ਇਕੱਠ ਇੱਥੇ ਸਮਾਣਾ ਸ਼ਹਿਰ ਦੇ ਵਿੱਚ ਹੋਇਆ ਸੀ। ਉਸ ਦਿਨ ਕਾਫੀ ਲੰਮਾ ਸਮਾਂ ਪਟਿਆਲਾ ਪਾਤੜਾਂ ਰੋਡ ਜਾਮ ਵੀ ਰਿਹਾ, ਪਰ ਅਫਸੋਸ ਦੀ ਗੱਲ ਕਿ ਲਗਾਤਾਰ ਆਵਾਜ਼ ਉਠਾਉਣ ਦੇ ਬਾਵਜੂਦ ਅਜੇ ਤੱਕ ਸਾਰੇ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ, ਜਿਸ ਕਰਕੇ ਅੱਜ ਸਮਾਣਾ ਸ਼ਹਿਰ ਦੇ ਵਿੱਚ ਇਲਾਕੇ ਦੀਆਂ ਜਥੇਬੰਦੀਆਂ ਤੇ ਸ਼ਹਿਰ ਵਾਸੀਆਂ ਵੱਲੋਂ ਮਿਲ ਕੇ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਸ਼ਹਿਰੀ ਲੋਕ ਇਸ ਇਕੱਠ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਕਿਸਾਨ ਜਥੇਬੰਦੀਆਂ ਦੇ ਖਿਲਾਫ, ਵਿਦਿਆਰਥੀ ਨੌਜਵਾਨ ਜਥੇਬੰਦੀਆਂ ਦੇ, ਮੁਲਾਜ਼ਮ ਜਥੇਬੰਦੀਆਂ ਦੇ ਖਿਲਾਫ ਇਹ ਕਹਿ ਕੇ ਭੜਕਾਉਂਦੀਆਂ ਸੀ ਕਿ ਇਹ ਧਰਨਾ ਲਾਉਣ ਲਈ ਨਾ ਜਗ੍ਹਾ ਵੇਖਦੇ ਨੇ ਤੇ ਨਾ ਵਜ੍ਹਾ ਵੇਖਦੇ ਹੈਗੇ ਨੇ। ਪਰ ਅਫਸੋਸ ਦੀ ਗੱਲ ਕਿ ਅੱਜ ਸਾਡੇ ਸ਼ਹਿਰੀ ਭੈਣ ਭਰਾਵਾਂ ਨੂੰ ਵੀ ਸੜਕਾਂ ਦੇ ਉੱਤੇ ਆਉਣਾ ਪੈ ਰਿਹਾ ਇਨਸਾਫ ਲੈਣ ਲਈ।
ਕਿਉਂਕਿ ਸੱਤ ਬੱਚਿਆਂ ਦੀ ਜ਼ਿੰਦਗੀ ਚਲੀ ਜਾਵੇ ਤੇ ਸਰਕਾਰ ਦਾ ਮੁੱਖ ਮੰਤਰੀ ਇੱਥੇ ਨਾ ਆਵੇ ਤੇ ਲੋਕਾਂ ਦੀ ਬਾਂਹ ਨਾ ਫੜੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰੇ, ਤਾਂ ਇਸ ਦਾ ਇਸ ਦੇ ਖਿਲਾਫ ਸਮਾਣਾ ਸ਼ਹਿਰ ਤੇ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਰੋਹ ਪਾਇਆ ਜਾ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਸਰਕਾਰ ਦੇ ਬੋਲੇ ਕੰਨਾਂ ਤੱਕ ਆਪਾਂ ਆਵਾਜ਼ ਪਹੁੰਚਾਉਣ 'ਚ ਕਾਮਯਾਬ ਰਹੀਏ।